ਸੁੰਮਣਾ ਤੂੰ ਨਾਮ ਦੀ ਕਮਾਈ ਜੋੜ ਲੈ, ਕੂੜ ਤੇ ਵਿਕਾਰਾਂ ਵੱਲੋਂ ਨਾਤਾ ਤੋੜ ਲੈ।
ਸੁੰਮਣਾ ਤੂੰ ਨਾਮ ਦੀ ਕਮਾਈ ਜੋੜ ਲੈ, ਕੂੜ ਤੇ ਵਿਕਾਰਾਂ ਵੱਲੋਂ ਨਾਤਾ ਤੋੜ ਲੈ।
ਸੁੰਮਣਾ ਤੂੰ ਨਾਮ ਦੀ ਕਮਾਈ ਜੋੜ ਲੈ, ਕੂੜ ਤੇ ਵਿਕਾਰਾਂ ਵੱਲੋਂ ਨਾਤਾ ਤੋੜ ਲੈ।
ਤੂੰ ਵੀ ਨਾਮ ਦੀ ਕਮਾਈ ਜੋੜ ਲੈ, ਕੂੜ ਤੇ ਵਿਕਾਰਾਂ ਵੱਲੋਂ ਨਾਤਾ ਤੋੜ ਲੈ।
ਵਾਹਿਗੁਰੂ ਦੇ ਨਾਮ ਨਾਲ ਜੋੜਿਆ ਤਮਾਨਾ ਤੇਰੀ ਲੈਬ ਟੁੱਟ ਜੇ। ਵਾਹਿਗੁਰੂ ਦੇ ਨਾਮ ਨਾਲ ਜੋੜਿਆ ਤਮਾਨਾ ਤੇਰੀ ਲੈਬ ਟੁੱਟ ਜੇ। Naam da ਪਿਆਲਾ ਤੂੰ ਵੀ ਪੀ ਲੈ ਬੰਦਿਆ, ਨਾ ਤੇਰੇ ਹੱਥੋਂ ਛੁੱਟ ਜੇ। Naam da ਪਿਆਲਾ ਤੂੰ ਵੀ ਪੀ ਲੈ ਬੰਦਿਆ, ਨਾ ਤੇਰੇ ਹੱਥੋਂ ਛੁੱਟ ਜੇ। Naam da ਪਿਆਲਾ ਤੂੰ ਵੀ ਪੀ ਲੈ ਬੰਦਿਆ, ਨਾ ਤੇਰੇ ਹੱਥੋਂ ਛੁੱਟ ਜੇ।
ਸਾਹਿਬੇ ਕਮਾਲ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਨਿੱਘੀ ਗੋਦ, ਪੰਜਾਂ ਪਿਆਰਿਆਂ ਦੀ ਅਗਵਾਈ ਦੇ ਹੇਠ ਨਗਰ ਕੀਰਤਨ ਦੀ ਹਾਜ਼ਰੀ ਭਰ ਰਹੇ ਗੁਰੂ ਸਵਾਰੀ ਸਾਧ ਸੰਗਤ ਜੀ, ਝੁਕਾ ਕੇ ਸੀਸ ਸਾਹਿਬੇ ਕਮਾਲ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਫਤਿਹ ਦੀ ਸਾਂਝ ਪਾਈਏ, ਕਿਉਂਕਿ ਕੁਝ ਗੱਲਾਂ ਸਿੱਖੋ ਸਾਡੇ ਵਾਸਤੇ ਮਾਣ ਵਾਲੀਆਂ ਨੇ, ਮਾਣ ਕਰਿਆ ਕਰੋ। ਅਸੀਂ ਉਸ ਗੁਰੂ ਦੀ ਗੋਦ ਵਿੱਚ ਬੈਠੇ ਹਾਂ ਜਿਸ ਗੁਰੂ ਦੀ ਗੋਦ ਵਿੱਚੋਂ ਆਵਾਜ਼ ਆਉਂਦੀ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੈ ਹਿਰਦੈ ਤਿਨਾ ਸਮਾਣੀ, ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ, ਕਹੇ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। 300 ਦੇ ਕਰੀਬ ਧਾਰਮਿਕ ਗ੍ਰੰਥ ਨੇ ਦੁਨੀਆ ਦੇ ਉੱਤੇ, 300। ਇੱਕੋ ਹੀ ਇੱਕ ਗ੍ਰੰਥ ਜਿਹਦੇ ਨਾਂ ਦੇ ਨਾਲ ਗੁਰੂ ਸ਼ਬਦ ਲੱਗਿਆ ਹੈ, ਇੱਕੋ ਹੀ ਇੱਕ ਗ੍ਰੰਥ ਜਿਹਦਾ ਪ੍ਰਕਾਸ਼ ਕਰਨ ਵਾਸਤੇ ਲੱਖਾਂ ਤੇ ਕਰੋੜਾਂ ਰੁਪਏ ਦੇ ਝਿਲਮਿਲ ਝਿਲਮਿਲ ਕਰਦੇ ਚੰਦੋਏ ਸਾਹਿਬ ਤੇ ਗਧੇਲੇ ਵਿਛਾਏ ਜਾਂਦੇ ਨੇ। ਇੱਕੋ ਹੀ ਇੱਕ ਗ੍ਰੰਥ ਜਿਹਦਾ ਪ੍ਰਕਾਸ਼ ਇੱਕ ਥਾਂ ਤੋਂ ਦੂਸਰੀ ਥਾਂ ਤੇ ਲੈ ਕੇ ਜਾਣਾ ਹੋਵੇ, ਗੁਰੂ ਕੇ ਪਿਆਰ ਵਾਲਿਓ, ਇੱਕ ਸਿੱਖ ਸੋਹਣੇ ਰੁਮਾਲਿਆਂ 'ਚ ਲਪੇਟ ਕੇ ਆਪਣੇ ਸੀਸ ਉੱਤੇ ਧਰਦਾ, ਇੱਕ ਸਿੱਖ ਚੌਰ ਦੀ ਸੇਵਾ ਕਰਦਾ ਹੈ, ਇੱਕ ਸਿੱਖ।